ਜਦੋਂ ਵੀ sabji cut ਕੇ ਬਣਾਉਣੀ ਹੋਵੇ, ਉਦੋਂ ਆਹ ਗਲਤੀ ਨਹੀਂ ਕਰਨੀ ਚਾਹੀਦੀ। ਜਿਹੜੇ ਲੋਕ ਇਹ ਗਲਤੀ ਕਰਦੇ ਨੇ, ਫਿਰ ਉਹਨਾਂ ਦੀ ਸਬਜ਼ੀ ਜਿਹੜੀ ਆ ਉਹ ਖਾਣ ਯੋਗ ਨਹੀਂ ਰਹਿੰਦੀ, ਤਾਂ ਉਹ ਸਗੋਂ ਤਾਕਤ ਦੇਣ ਦੀ ਥਾਂ ਤੇ ਸਰੀਰ ਦਾ ਉਲਟਾ ਨੁਕਸਾਨ ਕਰਦੀ ਆ। ਤੁਸੀਂ ਵੇਖਿਆ ਹੋਣਾ ਕਿ ਅਕਸਰ ਬਹੁਤ ਸਾਰੇ ਘਰਾਂ ਦੇ ਵਿੱਚ ਜਦੋਂ ਵੀ ਸਬਜ਼ੀ ਬਣਦੀ ਆ, ਜਿਹੜੀਆਂ ਕੁਝ ਸਬਜ਼ੀਆਂ ਹੁੰਦੀਆਂ ਨੇ ਕੱਟਣ ਵਾਲੀਆਂ, ਜਿਵੇਂ ਮੰਨ ਲਓ ਕਿ ਗਾਜਰਾਂ ਹੋ ਗਈਆਂ, ਗੋਭੀ ਹੋ ਗਈ ਜਾਂ ਕਈ ਹੋਰ ਸਬਜ਼ੀਆਂ ਨੇ, ਜਦੋਂ ਉਹਨਾਂ ਨੂੰ ਕੱਟ ਕੇ ਹੀ ਧਰਿਆ ਜਾਂਦਾ ਹੈ ਤੇ ਕੱਟਣ ਸਮੇਂ ਕੁਝ ਲੋਕ ਕੀ ਕਰਦੇ ਨੇ ਕਿ ਉਹਨੂੰ ਵੱਡੇ ਪਾਣੀ ਦੇ ਬਰਤਨ 'ਚ ਰੱਖ ਲੈਣਗੇ ਤੇ ਕੱਟ-ਕੱਟ ਕੇ ਉਹਦੇ 'ਚ ਪਾਈ ਜਾਣਗੇ। ਉਹਨਾਂ ਦਾ ਵਿਚਾਰ ਹੁੰਦਾ ਕਿ ਸਬਜ਼ੀ ਨੂੰ ਹਮੇਸ਼ਾ ਧੋ ਕੇ ਹੀ ਬਣਾਉਣਾ ਚਾਹੀਦਾ। ਇਹ ਗੱਲ ਉਹਨਾਂ ਦੀ ਆਪਣੀ ਜਗ੍ਹਾ ਤੇ ਸਹੀ ਆ, ਲੇਕਿਨ ਧੋਣ ਦਾ ਤੇ ਕੱਟ ਕੇ ਧੋਣ ਦੇ ਵਿੱਚ ਦੋ ਇੱਕ ਅਲੱਗ-ਅਲੱਗ ਮੈਟਰ ਨੇ, ਜਿਹਦੇ ਵਿੱਚ ਤੁਹਾਡੇ ਵਰਗੇ ਸੂਝਵਾਨ ਸੱਜਣ ਹਮੇਸ਼ਾ ਖਿਆਲ ਰੱਖਦੇ ਨੇ। ਪਰ ਕੁਝ ਕੁ ਭੈਣ ਭਰਾ ਹੋ ਸਕਦੇ ਉਹ ਇਸ ਗੱਲ ਦਾ ਖਿਆਲ ਨਾ ਰੱਖਦੇ ਹੋਣ ਕਿ ਸਬਜ਼ੀ ਨੂੰ ਕੱਟਣ ਸਮੇਂ ਕਿੰਜ ਧੋਣਾ ਚਾਹੀਦਾ ਤੇ ਕਿੰਜ ਨਹੀਂ ਧੋਣਾ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਸਬਜ਼ੀਆਂ ਦੇ ਉੱਤੇ ਬਹੁਤ ਸਾਰੀ ਜ਼ਹਿਰੀਲੇ ਜਿਹੜੀ ਸਪਰੇਅ ਕੀਤੀ ਜਾਂਦੀ ਆ, ਉਹ ਸਪਰੇਅ ਜਿਹੜੀ ਹੁੰਦੀ ਆ ਕਿ ਉਹ ਇੰਨੀ ਜ਼ਹਿਰੀਲੀ ਹੁੰਦੀ ਹੈ, ਜੇ ਅਸੀਂ ਉਹਨੂੰ ਖਾ ਲਈਏ ਤਾਂ ਸਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਸਕਦੇ ਨੇ। ਇਸ ਕਰਕੇ ਕੁਝ ਭੈਣ ਭਰਾ ਜਿਹੜੇ ਨੇ ਸਬਜ਼ੀ ਨੂੰ ਕੱਟਣ ਸਮੇਂ ਧੋਣਾ ਪਸੰਦ ਕਰਦੇ ਨੇ, ਤੇ ਧੋਣ ਦਾ ਵਧੀਆ ਤਰੀਕਾ ਹੈ ਕਿ ਸਬਜ਼ੀ ਨੂੰ ਕੱਟਣ ਤੋਂ ਪਹਿਲਾਂ, ਜਿਹੜੀ ਵੀ ਕੋਈ ਸਬਜ਼ੀ ਹੋਵੇ, ਉਹਨੂੰ ਕੱਟਣ ਤੋਂ ਪਹਿਲਾਂ ਧੋ ਲੈਣਾ ਚਾਹੀਦਾ ਆ, ਤਾਂ ਕਿ ਉਹਨੂੰ ਕੱਟਣ ਤੋਂ ਬਾਅਦ ਨਾ ਧੋਣਾ ਪਵੇ। ਕੱਟਣ ਤੋਂ ਪਹਿਲਾਂ ਧੋ ਲੈਣਾ ਚਾਹੀਦਾ ਤਾਂ ਕਿ ਉੱਤੇ ਜਿਹੜੇ ਵੀ ਕੋਈ ਹਾਨੀਕਾਰਕ ਜਿਹੜੀਆਂ ਰਸਾਇਣਿਕ ਨੇ, ਜਿਹਨਾਂ ਛਿੜਕਾਅ ਆ, ਉਹ ਲੱਥ ਜਾਵੇ, ਤੇ ਉਸ ਤੋਂ ਬਾਅਦ ਉਹਨੂੰ ਲੱਥਣ ਤੋਂ ਬਾਅਦ ਹੀ ਸਬਜ਼ੀ ਨੂੰ ਜਿਹੜਾ ਕੱਟਿਆ ਜਾਵੇ। ਤੇ ਕੱਟਣ ਤੋਂ ਬਾਅਦ ਉਹਨੂੰ ਕਦੀ ਵੀ ਧੋਣਾ ਨਹੀਂ ਚਾਹੀਦਾ, ਕਿਉਂਕਿ ਉਹਦੇ ਨਾਲ ਧੋਣ ਦੇ ਨਾਲ ਬਹੁਤ ਸਾਰੇ ਜਿਹੜੇ ਮਿਨਰਲਸ ਨੇ, ਤੱਤ ਨੇ ਵਿਟਾਮਿਨਸ ਦੇ, ਤੇ ਉਹ ਪਾਣੀ ਵਿੱਚ ਘੁਲ ਜਾਂਦੇ ਨੇ, ਤੇ ਯਾਨੀ ਕਿ ਸਬਜ਼ੀ ਦੇ ਵਿੱਚੋਂ ਬਹੁਤ ਸਾਰੇ ਤੱਤ ਨਸ਼ਟ ਹੋ ਜਾਂਦੇ ਨੇ, ਬਾਹਰ ਨਿਕਲ ਜਾਂਦੇ ਨੇ। ਫਿਰ ਉਹ ਸਬਜ਼ੀ ਖਾਣ ਦਾ ਕੋਈ ਫਾਇਦਾ ਨਹੀਂ ਹੁੰਦਾ ਸਾਡੇ ਸਰੀਰ ਨੂੰ, ਉਲਟਾ ਉਹਦਾ ਸਾਡਾ ਨੁਕਸਾਨ ਹੀ ਨੁਕਸਾਨ ਆ। ਬਾਕੀ ਕਈ ਭੈਣ ਭਰਾ ਜਦੋਂ ਇੰਜ ਵੀ ਸਬਜ਼ੀ ਕੱਟ ਲੈਂਦੇ ਨੇ, ਫਿਰ ਉਸ ਤੋਂ ਬਾਅਦ ਕੀ ਕਰਦੇ, ਇੱਕ ਐਲੂਮੀਨੀਅਮ ਦੇ ਬਰਤਨ 'ਚ ਬਣਾਉਂਦੇ ਨੇ। ਐਲੂਮੀਨੀਅਮ ਦਾ ਬਰਤਨ ਤੁਸੀਂ ਸਭ ਜਾਣਦੇ ਹੋ ਕਿ ਐਲੂਮੀਨੀਅਮ ਦੇ ਬਰਤਨ ਦੇ ਵਿੱਚ ਜਿਹੜੀ ਵੀ ਕੋਈ ਸਬਜ਼ੀ ਪਕਾਈ ਜਾਂਦੀ ਆ, ਉਹਦੇ ਚੋਂ ਤਰਾਨਵੇਂ ਪਰਸੈਂਟ ਤੱਤ, ਯਾਨੀ ਕਿ ਤਰਾਨਵੇਂ ਪ੍ਰਤੀਸ਼ਤ ਤੱਤ ਜਿਹੜੇ ਉਹ ਆਪਣੇ ਆਪ ਹੀ ਨਸ਼ਟ ਹੋ ਜਾਂਦੇ, ਮਰ ਜਾਂਦੇ ਨੇ। ਯਾਨੀ ਕਿ ਉਹਦੀ ਜਿਹੜੀ ਕਿਰਿਆ ਆ ਐਲੂਮੀਨੀਅਮ ਦੀ, ਉਹ ਰਿਐਕਸ਼ਨ ਕਰਦੀ ਆ। ਜਦੋਂ ਸਬਜ਼ੀ ਦੇ ਵਿੱਚੋਂ ਸਾਰੇ ਤੱਤ ਹੀ ਮਰ ਗਏ, ਪਹਿਲਾਂ ਕੁਝ ਧੋ ਕੇ ਬਾਹਰ ਕੱਢ ਦਿੱਤੇ, ਫਿਰ ਉਹ ਸਬਜ਼ੀ ਦੇ ਬਣਾਉਣ 'ਤੇ ਮਰ ਗਏ, ਤੇ ਫਿਰ ਖਾਣ ਦਾ ਕੀ ਫਾਇਦਾ? ਫਿਰ ਸਾਨੂੰ ਹੱਡੀਆਂ ਦੇ ਰੋਗ, ਅੱਖਾਂ ਦੀ ਰੋਸ਼ਨੀ ਦੇ ਰੋਗ, ਸਕਿਨ ਦੇ ਰੋਗ, ਸਾਡੀ ਚਮੜੀ ਜਿਹੜੀ ਆ, ਸਾਡਾ ਜਿਹੜਾ ਚਿਹਰਾ ਆ, ਉਹਦੇ 'ਤੇ ਕੋਈ ਗਲੋ ਨਹੀਂ ਆਉਂਦਾ, ਸਾਡੇ ਸਰੀਰ 'ਚ ਖੂਨ ਨਹੀਂ ਪੂਰਾ ਬਣਦਾ, ਅਸੀਂ ਉਮਰ ਤੋਂ ਪਹਿਲਾਂ ਬੁੱਢੇ ਬੁੱਢੇ ਹੋ ਜਾਂਦੇ, ਸਾਡੇ ਸਿਰ ਦੇ ਵਾਲ, ਦਾੜ੍ਹੀ ਦੇ ਵਾਲ ਚਿੱਟੇ ਹੋ ਜਾਂਦੇ ਨੇ ਉਮਰ ਤੋਂ ਪਹਿਲਾਂ, ਸਾਡੇ 'ਚ ਚੁਸਤੀ ਫੁਰਤੀ ਨਹੀਂ ਰਹਿੰਦੀ। ਫਿਰ ਇਹੋ ਜਿਹੀ ਸਬਜ਼ੀਆਂ ਖਾਣ ਦਾ ਕੀ ਫਾਇਦਾ ਜਦੋਂ ਵੀ ਕੋਈ ਸਬਜ਼ੀ ਬਣਾਉਣੀ ਹੋਵੇ? ਇਸ ਕਰਕੇ ਪਹਿਲਾਂ ਜੇ ਕੱਟਣ ਤੋਂ ਪਹਿਲਾਂ ਧੋ ਲੈਣੀ ਚਾਹੀਦੀ ਆ ਤੇ ਧੋਣ ਤੋਂ ਬਾਅਦ ਜਦੋਂ ਉਹਨੂੰ ਬਣਾਉਣਾ ਹੋਵੇ ਤਾਂ ਉਹਨੂੰ ਜ਼ਿਆਦਾਤਰ ਚੰਗੀ ਸਟੀਲ ਦੇ ਬਰਤਨ 'ਚ ਹੀ ਪਕਾਇਆ ਜਾਵੇ ਤਾਂ ਵਧੀਆ ਗੱਲ ਆ। ਚੰਗੀ ਸਟੀਲ ਨਹੀਂ ਮਿਲਦੀ, ਸਰਬ ਲੋਹੇ ਦੇ ਬਰਤਨ ਵਰਤੇ ਜਾ ਸਕਦੇ ਆ। ਸਰਬ ਲੋਹੇ ਦੇ ਬਰਤਨ ਨਹੀਂ ਕਿਸੇ ਨੂੰ ਮਿਲਦੇ, ਤਾਂਬੇ ਦੇ ਬਰਤਨ 'ਚ ਵਰਤੇ ਜਾ ਸਕਦੇ ਆ, ਕਿਉਂਕਿ ਆਪਾਂ ਕਿੰਨੇ ਖਰਚੇ ਕਰਦੇ ਸਾਰੇ ਜਾਣੇ ਨਾ, ਤੇ ਆਪਾਂ ਕੀ ਥੋੜ੍ਹੇ ਜਿਹੇ ਤੇ ਪੈਸੇ ਨਹੀਂ ਖਰਚ ਸਕਦੇ? ਐਲੂਮੀਨੀਅਮ ਸਸਤੀ ਹੋਣ ਕਰਕੇ ਅਸੀਂ ਧੜਾ ਧੜ ਆਪਣੇ ਘਰਾਂ 'ਚ ਲਾ ਲਈ, ਉਹਨਾਂ ਨੇ ਸਾਡੇ ਸਰੀਰ ਨੂੰ ਰੋਗ ਲਾ ਦਿੱਤੇ, ਸਾਡੇ ਖੁਰਾਕੀ ਤੱਤ ਸਾਰੇ ਨਸ਼ਟ ਕਰਤੇ। ਜੇ ਅਸੀਂ ਚੰਗੀ ਸਟੀਲ 'ਚ ਖਾਣਾ ਬਣਾਉਂਦੇ ਆ, ਅਸੀਂ ਮੰਨ ਲਓ ਕਿ ਸਰਬ ਲੋਹ 'ਚ ਖਾਣਾ ਬਣਾਉਂਦੇ ਆ, ਤਾਂਬੇ ਦੇ ਬਰਤਨ 'ਚ ਖਾਣਾ ਬਣਾਉਂਦੇ ਆ, ਤੇ ਸਮਝ ਲਓ ਕਿ ਸਾਡੇ ਭੋਜਨ ਦੇ ਵਿੱਚ ਹੰਡਰਡ ਦੇ ਸੌ ਦੇ ਸੌ ਪ੍ਰਤੀਸ਼ਤ ਤੱਤ ਜਿਹੜੇ ਨੇ, ਚਾਹੇ ਉਹ ਵਿਟਾਮਿਨਲਸ ਹੋਣ, ਚਾਹੇ ਵਿਟਾਮਿਨਸ ਹੋਣ, ਚਾਹੇ ਫਾਈਬਰ ਹੋਵੇ, ਚਾਹੇ ਕੋਈ ਹੋਰ ਤੱਤ ਹੋਣ, ਉਹ ਸਾਰੇ ਦੇ ਸਾਰੇ ਬਰਕਰਾਰ ਰਹਿੰਦੇ ਨੇ। ਫਿਰ ਸਾਨੂੰ ਹੱਡੀਆਂ ਦੇ ਰੋਗ ਨਹੀਂ ਲੱਗਦੇ, ਸਾਡੀ ਸਕਿਨ ਨੂੰ ਮਜ ਬਹੁਤ ਮਜ਼ਬੂਤ ਰਹਿੰਦੀ ਆ, ਲਿਵਰ ਦੇ, ਕਿਡਨੀਆਂ ਦੇ, ਹਾਰਟ ਦੇ, ਸਾਹ ਦੇ, ਦਿਲ ਦੇ ਰੋਗ ਨਹੀਂ ਲੱਗਦੇ। ਫਿਰ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਖੁਸ਼ੀਆਂ ਬਣੀਆਂ ਰਹਿੰਦੀਆਂ ਨੇ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਸੋਚਣ। ਅੱਜ ਬਹੁਤ ਸਾਰੇ ਤੁਹਾਡੇ ਵਰਗੇ ਚੰਗੇ ਸੱਜਣ ਵਧੀਆ ਵਧੀਆ ਜਾਣਕਾਰੀਆਂ ਜਿਹੜੀਆਂ ਨੇ ਸਮਾਜ 'ਚ ਸਾਂਝੀਆਂ ਕਰਦੇ ਨੇ ਤਾਂ ਕਿ ਲੋਕਾਂ ਦਾ ਜੀਵਨ ਪੱਧਰ ਵਧੀਆ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।